ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਏ, ਲਗਾਤਾਰ ਲੋਕਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਕਰ ਰਹੀ ਹੈ। Punjab ਸਰਕਾਰ ਨੇ ਜੋ ਔਰਤਾਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ, ਉਹ ਕਿਉਂ ਨਹੀਂ ਪੂਰਾ ਕੀਤਾ ਜਾ ਰਿਹਾ? ਉਹ ਕਦੋਂ ਪੂਰਾ ਹੋਣ ਜਾ ਰਿਹਾ ਹੈ? ਔਰਤਾਂ ਨੂੰ ਬਹੁਤ ਲੰਬੇ ਸਮੇਂ ਤੋਂ ਉਡੀਕ ਹੈ ਕਿ ਉਹਨਾਂ ਦੇ ਖਾਤੇ ਵਿੱਚ ਕਦੋਂ 1000 ਰੁਪਈਆ ਆਏਗਾ। ਸੋ Punjab ਸਰਕਾਰ ਦੇ ਵੱਲੋਂ ਜੋ ਔਰਤਾਂ ਨਾਲ ਇਹ ਵਾਅਦਾ ਕੀਤਾ ਹੋਇਆ ਹੈ, ਇਸ ਨੂੰ ਪੂਰਾ ਕਰਨ ਵਾਸਤੇ ਜੋ ਇਸ ਵਾਰੀ ਬਜਟ ਪਾਸ ਕੀਤਾ ਗਿਆ, ਉਸ ਬਜਟ ਦੇ ਵਿੱਚ ਵੀ ਕੋਈ ਚਰਚਾ ਨਹੀਂ ਹੋਈ। ਪਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਅਸੀਂ ਔਰਤਾਂ ਦੇ ਨਾਲ ਕੀਤਾ ਹੋਇਆ ਵਾਅਦਾ ਜੋ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਪੂਰਾ ਕਰਨ ਜਾ ਰਹੇ ਹਾਂ, ਜੋ ਕਿ ਇਹ ਔਰਤਾਂ ਦੀ ਉਡੀਕ ਵੀ ਖਤਮ ਹੋਵੇਗੀ। ਜੋ ਵਿਰੋਧੀ ਪਾਰਟੀਆਂ ਦੇ ਵੱਲੋਂ ਜੋ ਸਾਨੂੰ ਇਹਦੇ ਬਾਰੇ ਪੁੱਛਿਆ ਜਾਂਦਾ ਹੈ, ਸੋ ਅਸੀਂ ਪਹਿਲੇ ਜਿਹੜੇ ਕੰਮ ਕਰ ਚੁੱਕੇ ਹਾਂ ਉਹਨਾਂ ਦੇ ਬਾਰੇ ਕਿਉਂ ਨਹੀਂ ਫਿਰ ਗੱਲ ਕੀਤੀ ਜਾਂਦੀ? ਔਰਤਾਂ ਨੂੰ 1000 ਰੁਪਇਆ ਦੇਣਾ ਅਸੀਂ ਜਿਹੜਾ ਕਿ ਪੈਂਡਿੰਗ ਰੱਖਿਆ ਹੋਇਆ ਹੈ ਔਰ ਅਸੀਂ 1000 ਹੀ ਨਹੀਂ ਦੇਵਾਂਗੇ। ਜੋ ਸਾਡੀ ਸਰਕਾਰ ਹੈ ਉਹ ਕੁਝ ਹੋਰ ਨਾਲ ਐਡ ਕਰਨ ਜਾ ਰਹੀ ਹੈ ਕਿ ਔਰਤਾਂ ਨੂੰ 1000 ਰੁਪਈਆ ਨਹੀਂ, ਇਸ ਤੋਂ ਵੱਧ ਰਾਸ਼ੀ ਦਿੱਤੀ ਜਾਵੇ। ਪਰ ਉਸ ਦੇ ਵਿੱਚ ਜਿਹੜੀਆਂ ਔਰਤਾਂ ਲੋੜਵੰਦ ਨੇ, ਜਿਹੜੀਆਂ ਔਰਤਾਂ ਜਿਨ੍ਹਾਂ ਦਾ ਕੋਈ ਕਮਾਈ ਦਾ ਸਾਧਨ ਨਹੀਂ, ਜਿਨ੍ਹਾਂ ਦੇ ਕੋਈ ਕਮਾਉਣ ਵਾਲਾ ਨਹੀਂ, ਉਹਨਾਂ ਔਰਤਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜੀ ਰਾਸ਼ੀ ਦਿੱਤੀ ਜਾਵੇਗੀ, 1000 ਰੁਪਇਆ ਨਹੀਂ ਦਿੱਤੀ ਜਾਵੇਗੀ, ਉਹ ਰਾਸ਼ੀ ਡਬਲ ਹੋਵੇਗੀ। ਸੋ ਵਿੱਤ ਮੰਤਰੀ ਦੇ ਵੱਲੋਂ ਜੋ ਇਹ ਐਲਾਨ ਕੀਤਾ ਗਿਆ ਕਿ ਅਸੀਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਰਵੇ ਕਰਾਵਾਂਗੇ, ਜੋ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਬਿਲਕੁਲ ਬੇਸਹਾਰਾ ਨੇ, ਗਰੀਬ ਨੇ, ਜਿਨ੍ਹਾਂ ਦਾ ਆਮਦਨੀ ਜਿਹੜੀ ਹੈ ਕਿ ਲਗਭਗ 32,000 ਜਾਂ 35,000 ਤੋਂ ਉੱਪਰ ਨਹੀਂ ਹੈ ਸਾਰੇ ਪਰਿਵਾਰ ਦੀ, ਉਹਨਾਂ ਨੂੰ ਇਸ ਮੁਹਿੰਮ ਦੇ ਵਿੱਚ ਜੋੜਿਆ ਜਾਵੇਗਾ। ਉਹਨਾਂ ਨੂੰ ਪਹਿਲਾਂ ਖਾਤੇ ਦੇ ਵਿੱਚ ਜਿਹੜਾ ਲੋੜਵੰਦਾਂ ਨੂੰ ਪੈਸੇ ਪਾਏ ਜਾਣਗੇ। ਸੋ Punjab ਸਰਕਾਰ ਪੂਰੀ ਤਰ੍ਹਾਂ ਗਰੀਬਾਂ ਨੂੰ, ਜਿਹੜੇ ਬਿਲਕੁਲ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਨੇ, ਉਹਨਾਂ ਨੂੰ ਉਤਾਂਹ ਚੁੱਕਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ Punjab ਸਰਕਾਰ ਦੇ ਵੱਲੋਂ ਜਿਵੇਂ ਹੀ ਕਿਹਾ ਗਿਆ ਕਿ ਅਸੀਂ ਜਿਹੜਾ 2025 ਦਾ ਵਰ੍ਹਾ ਹੈ, ਇਹ ਵਿਕਾਸ ਵਰ੍ਹੇ ਦੇ ਵਜੋਂ ਮਨਾ ਰਹੇ ਹਾਂ। ਸੋ Punjab ਦੇ ਵਿੱਚ ਵਿਕਾਸ ਦੀਆਂ ਹਨੇਰੀਆਂ ਆਈਆਂ ਹੋਈਆਂ ਨੇ, ਸਕੂਲਾਂ ਨੂੰ ਲੈ ਕੇ, ਮੁਹੱਲਿਆਂ ਦੇ ਵਿੱਚ ਸੜਕਾਂ ਨੂੰ ਲੈ ਕੇ, ਹੋਰ ਜਿਹੜਾ ਕਿ ਬਹੁਤ ਕੁਝ ਕੀਤਾ ਜਾ ਰਿਹਾ ਹੈ। ਸੋ ਪਹਿਲੀਆਂ ਸਰਕਾਰਾਂ ਦੇ ਵੱਲੋਂ ਹਮੇਸ਼ਾ ਜਿਹੜੇ ਸਾਨੂੰ ਉਹੀ ਨਾਲੀਆਂ ਅਤੇ ਖਾਲੀਆਂ ਤੱਕ ਹੀ ਰੱਖਿਆ ਹੋਇਆ ਸੀ, ਪਰ ਅਸੀਂ ਜਿਹੜਾ ਕਿ ਜਿੱਥੇ ਸਾਡੇ ਬੱਚਿਆਂ ਦਾ ਮੁੱਢ ਬੱਝਣਾ ਹੁੰਦਾ ਹੈ, ਜਿੱਥੋਂ ਸਾਡੇ ਬੱਚਿਆਂ ਨੇ ਸਟਾਰਟਿੰਗ ਕਰਨੀ ਹੁੰਦੀ ਹੈ, ਅਸੀਂ ਪਹਿਲਾਂ ਉੱਧਰ ਪੈਸਾ ਲਾ ਰਹੇ ਹਾਂ। Punjab ਦੇ ਸਕੂਲਾਂ ਨੂੰ ਇੱਕ ਨੰਬਰ ਸਕੂਲ ਬਣਾ ਰਹੇ ਹਾਂ, ਜੋ ਕਿ ਸਿੱਖਿਆ ਦੀ ਨਵੀਂ ਕ੍ਰਾਂਤੀ ਆ ਰਹੀ ਹੈ। ਸਕੂਲਾਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜੋ ਪਖਾਨੇ ਨਹੀਂ ਸੀ, ਜੋ ਉੱਥੇ ਸਾਡੀਆਂ ਬੱਚੀਆਂ ਜਾਂ ਬੱਚਿਆਂ ਨੂੰ ਖੁੱਲ੍ਹੇ ਦੇ ਵਿੱਚ ਜਿਹੜਾ ਕਿ ਸ਼ੌਚਾਲਿਆ ਜਾਣਾ ਪੈਂਦਾ ਸੀ, ਜੋ ਸ਼ਰਮ ਨਾਲ ਸਾਡੀਆਂ ਅੱਖਾਂ ਝੁਕਦੀਆਂ ਸੀ। ਸੋ Punjab ਸਰਕਾਰ ਦੇ ਵੱਲੋਂ ਇਹ ਵੱਡਾ ਉਪਰਾਲਾ ਕੀਤਾ ਗਿਆ ਕਿ ਪੰਜਾਬ ਦੇ ਜਿੰਨੇ ਵੀ ਗੌਰਮੈਂਟ ਸਕੂਲ ਨੇ, ਪ੍ਰੀ ਪ੍ਰਾਇਮਰੀ ਤੋਂ ਲੈ ਕੇ ਹਾਇਰ ਸੈਕੰਡਰੀ ਤੱਕ, ਉਹਨਾਂ ਸਾਰੇ ਸਕੂਲਾਂ ਦੇ ਵਿੱਚ ਪਖਾਨੇ ਵਧੀਆ ਹੋਣ, ਉੱਥੇ ਟੋਇਲਟ ਵਧੀਆ ਹੋਣ, ਤਾਂ ਕਿ ਸਾਡੇ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਸ਼ਰਮਿੰਦਗੀ ਮਹਿਸੂਸ ਨਾ ਕਰਨੀ ਪਵੇ ਔਰ ਬੱਚੇ ਜਿਹੜੇ ਨੇ ਉਹਨਾਂ ਪਖਾਨਿਆਂ ਦੀ ਵਰਤੋਂ ਕਰਨਗੇ। ਸੋ ਸਾਰੀ Punjab ਸਰਕਾਰ ਜਿਹੜੀ ਕਿ ਇਸ ਪਾਸੇ ਵਚਨਬੱਧ ਹੈ ਕਿ ਸਾਰੇ ਸਕੂਲਾਂ ਦੇ ਵਿੱਚ ਅਧਿਆਪਕ ਪੂਰੇ ਹੋਣ ਅਤੇ ਪੜ੍ਹਾਈ ਵਧੀਆ ਹੋਵੇ, ਸਾਡੀ ਨੀਂਹ ਮਜ਼ਬੂਤ ਹੋਵੇ, ਸਾਨੂੰ ਜਿਹੜਾ ਕਿ ਫ੍ਰੀ ਵਾਲਾ ਪਾਸੇ ਜਾਣ ਦੀ ਲੋੜ ਹੀ ਨਾ ਪਵੇ, ਅਸੀਂ ਸਾਰਿਆਂ ਨੂੰ ਨੌਕਰੀਆਂ ਜਿਹੜੀ ਲੈ ਕੇ ਅਤੇ ਆਪਣਾ ਰੁਜ਼ਗਾਰ ਆਪ ਸ਼ੁਰੂ ਕਰ ਲਈਏ। ਸੋ ਸਾਨੂੰ ਆਟਾ ਦਾਲ ਅਤੇ ਲੋਕਾਂ ਜੋ ਸਰਕਾਰਾਂ ਨੇ ਹਿਲਾ ਰੱਖਿਆ ਸੀ, ਅਸੀਂ ਉਹ ਆਟਾ ਦਾਲ ਨਹੀਂ ਲੈਣਾ ਚਾਹੁੰਦੇ, ਅਸੀਂ ਐਜੂਕੇਸ਼ਨ ਲੈ ਕੇ ਜਿਹੜਾ ਕਿ ਕਾਮਯਾਬ ਹੋਈਏ। ਹਰਪਾਲ ਚੀਮਾ ਅਤੇ ਮੁੱਖ ਮੰਤਰੀ ਭਗਵੰਤ ਮਾਨ ਜਿਨ੍ਹਾਂ ਦੀ ਸੋਚ ਹੈ ਕਿ ਪੰਜਾਬ ਨੂੰ ਇੱਕ ਨੰਬਰ ਸੂਬਾ ਬਣਾਉਣਾ ਹੈ ਪੂਰੇ ਦੇਸ਼ ਦੇ ਵਿੱਚੋਂ, ਰੰਗਲਾ ਪੰਜਾਬ ਸਾਡਾ ਉਹ ਨਜ਼ਰ ਆਵੇਗਾ ਜਦੋਂ ਸਾਡੇ ਬੱਚੇ ਮਜ਼ਬੂਤ ਹੋਣਗੇ, ਉਹਨਾਂ ਦੀ ਨੀਂਹ ਮਜ਼ਬੂਤ ਹੋਵੇਗੀ, ਪੜ੍ਹ ਲਿਖ ਕੇ ਉਹ ਕੰਮ ਲੱਗਣਗੇ। ਸੋ ਨਸ਼ਿਆਂ ਦੇ ਬਾਰੇ ਵੀ ਉਹਨਾਂ ਨੇ ਬੋਲਦਿਆਂ ਕਿਹਾ ਕਿ ਨਸ਼ਿਆਂ ਦੀ ਚੈਨ ਟੁੱਟ ਚੁੱਕੀ ਹੈ, ਨਸ਼ਿਆਂ ਨਾਲ ਜੁੜੇ ਹੋਏ ਜਿੰਨੇ ਵੀ ਲੋਕ ਨੇ ਉਹ ਸਾਰੇ ਫੜੇ ਜਾ ਰਹੇ ਨੇ, ਭਾਵੇਂ ਉਹ ਪੰਜਾਬ ਪੁਲਿਸ ਦਾ ਹੋਵੇ, ਭਾਵੇਂ ਕੋਈ ਮੰਤਰੀ ਹੋਵੇ, ਭਾਵੇਂ ਕੋਈ ਸੰਤਰੀ ਹੋਵੇ, ਉਹ ਨਹੀਂ ਬਖਸ਼ਿਆ ਜਾਵੇਗਾ। ਸੋ Punjab ਸਰਕਾਰ ਵੱਲੋਂ ਪੂਰੀ ਤਰ੍ਹਾਂ ਪੰਜਾਬ ਵਿੱਚ ਨਸ਼ਿਆਂ ਦੀ ਚੈਨ ਤੋੜ ਦਿੱਤੀ ਗਈ ਹੈ, ਜੋ ਹੁਣ ਪੰਜਾਬ ਫਿਰ ਹੱਸਦਾ ਵਸਦਾ ਪੰਜਾਬ ਸਾਨੂੰ ਨਜ਼ਰ ਆਵੇਗਾ। ਜਿਸ ਤਰ੍ਹਾਂ ਪਹਿਲਾਂ ਪੰਜਾਬ ਸੀ, ਉਹੀ ਪੰਜਾਬ ਫਿਰ ਦੁਬਾਰਾ ਭਗਵੰਤ ਮਾਨ ਬਣਾ ਰਹੇ ਨੇ।